ਇੱਕ ਵੀ ਪ੍ਰਮਾਣ ਐਸਾ ਨਹੀਂ ਮਿਲਿਆ ਜਿਹਦੇ ਵਿੱਚ ਗੁਰੂ ਨੇ ਕਿਹਾ ਹੋਵੇ ਤੂੰ ਸਿੱਖਾ ਹੱਥ ਵਿੱਚ ਮਾਲਾ ਫੜ ਕੇ ਘੁਮਾ। ਜਿੰਨੇ ਪ੍ਰਮਾਣ ਮਿਲੇ, ਹਰ ਪ੍ਰਮਾਣ ਵਿੱਚ ਗੁਰੂ ਨੇ ਇਹ ਕਿਹਾ ਵੀ ਤੂੰ ਮਾਲਾ ਦਾ ਖਹਿੜਾ ਛੱਡ ਦੇ, ਮਾਲਾ ਦਾ ਖਹਿੜਾ ਛੱਡ ਦੇ, ਦਿਖਾਵੇ ਦੀ ਭਗਤੀ ਛੱਡ ਦੇ, ਗਿਣਤੀਆਂ ਦੇ ਪਾਠ ਛੱਡ ਦੇ। ਉਹਨੇ ਗਿਣਤੀਆਂ ਨਾਲ ਥੋੜ੍ਹੇ ਮਿਲਣਾ ਵੀ ਇੰਨੀਆਂ ਮਾਲਾ ਘੁਮਾਈਆਂ ਤੇ ਰੱਬ ਨੇ ਮਿਲ ਜਾਣਾ। ਗਿਣਤੀਆਂ ਨਾਲ ਰੱਬ ਦਾ ਮਿਲਣਾ ਇਸ ਤਰ੍ਹਾਂ ਹੈ, ਮੰਨ ਲਓ ਜਿਵੇਂ ਕੋਈ ਦਸਾਂ ਦਾ ਨੋਟ ਲੈ ਕੇ ਤੁਰਿਆ ਫਿਰੇ ਤੇ ਕਹੇ ਮੈਂ ਗੱਡੀ ਖਰੀਦਣ ਚੱਲਿਆ ਵਾਂ। ਦਸਾਂ ਦੇ ਨੋਟ ਨਾਲ $10 ਦੇ ਨਾਲ ਛੋਟੀ ਮੋਟੀ ਖਿਡੌਣਾ ਕਾਰ ਮਿਲ ਸਕਦੀ ਹੈ, ਅਸਲੀ ਗੱਡੀ ਨਹੀਂ ਮਿਲ ਸਕਦੀ, ਖਿਡੌਣਾ ਮਿਲ ਸਕਦਾ। ਕੋਈ ਦਸਾਂ ਦਾ ਨੋਟ ਲੈ ਕੇ ਕਹੇ ਵੀ ਮੈਂ ਘਰ ਖਰੀਦਣ ਚੱਲਿਆ ਵਾਂ, ਕੋਈ ਖਿਡੌਣੇ ਦਾ ਘਰ ਤੇ ਭਾਵੇਂ ਖਰੀਦ ਲਿਆਵੇ, ਸੱਚੀ ਮੁੱਚੀ ਦਾ ਘਰ ਦਸਾਂ ਦੇ ਨੋਟ ਨਾਲ ਨਹੀਂ ਮਿਲਦਾ। ਸਾਡੀਆਂ ਗਿਣਤੀਆਂ ਦੇ ਕੀਤੇ ਪਾਠ, ਸਾਡੀਆਂ ਕੀਤੀਆਂ ਹੋਈਆਂ ਮਾਲਾ ਦੀਆਂ ਗਿਣਤੀਆਂ ਦੇ ਪਾਠ ਦਸਾਂ ਵੀਹਾਂ ਰੁਪਇਆਂ ਤੋਂ ਜ਼ਿਆਦਾ ਨਹੀਂ ਹੈ, ਤੇ ਅਸੀਂ ਰੱਬ ਨੂੰ ਖਰੀਦਣ ਤੁਰ ਪੈਂਦੇ ਹਾਂ। ਖਿਡੌਣਾ ਤੇ ਖਰੀਦ ਸਕਦੇ ਹਾਂ, ਰੱਬ ਸੱਚਮੁੱਚ ਨਹੀਂ। ਮਾਥੇ ਤਿਲਕ ਹੱਥ ਮਾਲਾ ਵਰਨਾ ਲੋਗਨ ਰਾਮ ਖਿਲੋਣਾ ਜਾਣਾ। ਕਿ ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ ਹੋਇਆ ਵੀ ਇੰਨੀਆਂ ਮਾਲਾ ਦੀ ਗਿਣਤੀ ਪੂਰੀ ਹੋਏਗੀ ਰੱਬ ਖਰੀਦ ਲਵਾਂਗੇ। ਉਹ ਖਿਡੌਣਾ ਥੋੜ੍ਹੇ ਹੈ ਕੋਈ, ਉਹਦੇ ਲਈ ਜ਼ਿੰਦਗੀ ਦੇਣੀ ਪੈਂਦੀ ਹੈ, ਆਪਾ ਸਮਰਪਿਤ ਕਰਨਾ ਪੈਂਦਾ ਹੈ, ਆਪਣੇ ਜੀਵਨ ਨੂੰ ਦਾਅ ਤੇ ਲਾਉਣਾ ਪੈਂਦਾ ਹੈ। ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਜ਼ਿੰਦਗੀ ਲੇਖੇ ਲਾਣੀ ਪੈਂਦੀ ਹੈ, ਗਿਣਤੀਆਂ ਨਾਲ ਕੰਮ ਨਹੀਂ ਉੱਥੇ ਸਰਦਾ। ਜਦੋਂ ਵੀ ਮਾਲਾ ਦਾ ਸ਼ਬਦ ਪੜ੍ਹਿਆ, ਇਹੋ ਜਿਹੀ ਸ਼ਬਦ ਸਾਹਮਣੇ ਆਇਆ, ਗੱਜ ਸਾਡੇ ਤਹਿ ਤਹਿ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਐਸੇ ਸੰਤ ਨਾ ਮੋਕੋ ਭਾਵੇਂ ਡਾਲਾ ਸੋ ਪੇੜਾ ਗੜਕਾਵੇਂ। ਜਦੋਂ ਪ੍ਰਮਾਣ ਪੜਿਆ, ਇਹੋ ਜਿਹੀ ਪ੍ਰਮਾਣ ਆਇਆ, ਗਊ ਬ੍ਰਾਹਮਣ ਕਉ ਕਰ ਲਾਵੋ ਗੋਬਰ ਤਰਣ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ ਧਾਨ ਮਲੇਛਾਂ ਖਾਈ, ਅੰਤਰ ਪੂਜਾ ਪੜ੍ਹੇ ਕਤੇਬਾ ਸੰਜਮ ਤੁਰਕਾ ਭਾਈ, ਛੋਡੀ ਲੈ ਪਖੰਡਾ, ਕਿਉਂ ਦਿਖਾਵਾ ਕਰੀ ਜਾਂਦਾ ਤੂੰ? ਨਾਮ ਲਿਆ ਜਾਏ ਤਰੰਦਾ, ਨਾਮ ਨਾਲ ਜੁੜ ਜਾਈ। ਮਾਲਾ ਫੇਰੇ ਮੰਗੇ ਵਿਭੂਤ, ਇਨ ਵਿਧ ਕੋਈ ਨਾ ਤਰਿਓ ਮੀਤ। ਕਹਿਣ ਲੱਗੇ ਮਾਲਾ ਫੇਰੀ ਚੱਲ, ਇਹਦੇ ਨਾਲ ਤੂੰ ਤਰ ਨਹੀਂ ਸਕਦਾ। ਮਾਲਾ ਦੀ ਗੱਲ ਆਈ ਤਾਂ ਕਹਿ ਦਿੱਤਾ। ਕਬੀਰ ਜੀ ਨੇ ਵੀ ਬਚਨ ਕੀਤਾ ਆਪਣੇ ਸ਼ਲੋਕਾਂ ਵਿੱਚ, ਕਬੀਰ ਬੈਸਨੋ ਹੁਆ ਤੋ ਕਿਆ ਭਇਆ, ਮਾਲਾ ਮੇਲੀ ਚਾਰ, ਬਾਹਰ ਕੰਚਨ ਬਾਹਰਾ ਭੀਤਰ ਭਰੀ ਭੰਗਾਰ। ਬਾਹਰ ਤੇ ਸੋਨਾ ਹੋ ਗਿਆ, ਅੰਦਰ ਸਵਾਹ ਭਰੀ ਹੋਈ ਹੈ। ਬਾਹਰੋਂ ਤੇ ਧਾਰਮਿਕ ਚਿੰਨ੍ਹ ਦਿਖਾ ਰਿਹਾ ਮਾਲਾ, ਅੰਦਰ ਸਵਾਹ ਭਰੀ ਹੈ ਪਾਪਾਂ ਵਿਕਾਰਾਂ ਦੀ, ਅੰਦਰ ਕ੍ਰੋਧ ਬੈਠਾ, ਅੰਦਰ ਹੰਕਾਰ ਭਰਿਆ ਹੋਇਆ ਹੈ। ਭਗਤ ਕਬੀਰ ਜੀ ਦੇ ਵਚਨ, ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਕਿਉਂ ਦੁਨੀਆ ਨੂੰ ਦਿਖਾਉਂਦਾ ਫਿਰਦਾ ਮੈਂ ਜਪਨੀ ਜਪ ਰਿਹਾ। ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੈ ਰਾਮ ਨਾ ਚੇਤਈ, ਇਹ ਜਪਨੀ ਕਿਆ ਹੋਈ? ਹਾਲਾਂਕਿ ਤੇਰੇ ਦਿਲ ਵਿੱਚ ਰਾਮ ਨਹੀਂ ਹੈ, ਦਿਲ ਵਿੱਚ ਪ੍ਰਭੂ ਦੀ ਯਾਦ ਨਹੀਂ ਹੈ, ਬਾਹਰੋਂ ਤੂੰ ਜਪਨੀ, ਬਾਹਰੋਂ ਤੂੰ ਮਾਲਾ ਲੈ ਕੇ ਤੁਰਿਆ ਫਿਰਦਾ ਹੈ।
ਇੱਥੋਂ ਤੱਕ ਕਿ ਸਿੱਖ ਕੌਮ ਦੇ ਵਿੱਚ ਸਾਨੂੰ ਐਡਾ ਭੁਲੇਖੇ 'ਚ ਪਾਇਆ ਗਿਆ ਕਿ ਮੀਆਂ ਮੀਰ ਦੇ ਵਾਰਸਾਂ ਨੇ ਵੀ ਤਸਬੀਹ ਕੱਢ ਲਿਆ, ਸਾਹਮਣੇ ਰੱਖ ਦਿੱਤੀ। ਦੇਖੋ ਜੀ, ਗੁਰੂ ਸਾਹਿਬ ਨੇ ਤਸਬੀਹ ਦਿੱਤੀ ਸੀ ਸਾਨੂੰ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ MAALA ਹੈ, ਇਹ ਮਾਂ ਗੰਗਾ ਜੀ ਦੀ ਤਸਬੀਹ ਹੈ। ਉਸ ਤਸਬੀਹ, ਉਸ MAALA ਦੇ ਨਾਂ ਤੇ ਸਿੱਖ ਕੌਮ ਨੂੰ ਰੱਜ ਕੇ ਲੁੱਟਿਆ। ਸਾਡੇ ਸਾਹਮਣੇ ਜਿਹੜਾ ਵੀ ਕੋਈ ਚੀਜ਼ ਛੋਟੀ ਮੋਟੀ ਚੁੱਕ ਲਿਆਂਦਾ ਨਾ, ਗੁਰੂ ਸਾਹਿਬ ਦਾ ਨਾਂ ਲਾ ਕੇ ਅਸੀਂ ਡਾਲਰ ਪਾਉਂਡ ਢੇਰ ਲਾ ਦਿੰਦੇ ਹਾਂ। ਜਿਹੜੀ ਗੱਲ ਸਿੱਖਣ ਵਾਲੀ ਹੈ ਗੁਰਬਾਣੀ ਦੀ, ਉਹ ਨਹੀਂ ਅਸੀਂ ਸਿੱਖਦੇ। ਤਸਬੀਹਾਂ ਨੂੰ ਮੱਥਾ ਟੇਕਣਾ, ਅਸੀਂ ਕੋਈ ਗੰਗਾ ਸਾਗਰ ਲੋਟਾ ਚੁੱਕ ਲਿਆਵੇ ਨਾ, ਅਸੀਂ ਉਹਦੇ ਪਿੱਛੇ ਦੌੜੇ ਫਿਰਦੇ ਹਾਂ। ਜਿਉਂ ਚੜਾਵਾ ਚੜਾ ਚੜਾ ਕੇ ਕੋਈ ਕਹਿ ਦੇਣਾ ਵੀ ਫਲਾਣਾ ਗੁਰੂ ਸਾਹਿਬ ਦਾ ਸ਼ਸਤਰ, ਫਲਾਣਾ ਲੋਟਾ ਗੁਰੂ ਸਾਹਿਬ ਦਾ, ਫਲਾਣੀ MAALA ਗੁਰੂ ਸਾਹਿਬ ਦੀ, ਢੇਰਾਂ ਦੇ ਢੇਰ ਲਾ ਦਿੰਦੇ ਹਾਂ। ਲੋਕੀ ਲੋਟਾ ਚੁੱਕ ਕੇ ਤੁਰੇ ਫਿਰਦੇ ਰਹੇ ਗੁਰੂ ਗੋਬਿੰਦ ਸਿੰਘ ਦਾ, ਲੱਖਾਂ ਡਾਲਰ ਪਾਉਂਡ ਦੇਸ਼ਾਂ ਚੋਂ ਇਕੱਠੇ ਕਰ ਲਏ। ਔਰ ਬਾਅਦ ਵਿੱਚ ਅਖਬਾਰਾਂ ਜਦੋਂ ਪੜ੍ਹੀਆਂ ਇੰਗਲੈਂਡ ਦੇ ਵਿੱਚ, ਪ੍ਰਬੰਧਕਾਂ ਦਾ ਉਹਨਾਂ ਲੋਟੇ ਦੇ ਮਾਲਕਾਂ ਨਾਲ ਝਗੜਾ ਹੋਇਆ ਵੀ ਅਸੀਂ ਇੰਨੀ ਕਮਿਸ਼ਨ ਕੀਤੀ ਸੀ, ਸਾਨੂੰ ਦਿਓ, ਸਾਨੂੰ ਦਿੱਤੀ ਨਹੀਂ ਇਹਨਾਂ ਨੇ। ਸਭ ਪਖੰਡਬਾਜ਼ੀਆਂ ਨੇ, ਪੈਸੇ ਇਕੱਠੇ ਕਰਨ ਦੇ ਚੱਕਰ। ਹਾਲਾਂਕਿ ਸੱਚ ਕਹਿਣਾ ਮੈਨੂੰ ਬੜੀ ਭਾਰੀ ਕੀਮਤ ਅਦਾ ਕਰਨੀ ਪੈਂਦੀ ਹੈ। ਉਹ ਸਿੱਖਾ ਤੂੰ ਕਹਿੰਦਾ ਨਾ ਗੁਰੂ ਗੋਬਿੰਦ ਸਿੰਘ ਦੀ ਨਿਸ਼ਾਨੀ, ਮੈਂ ਤਾਂ ਮੱਥਾ ਟੇਕ ਲੈਂਦਾ। ਜੇ ਏਡਾ ਹੀ ਤੇਰਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਹੈ ਤੇ ਆ ਕਿਰਪਾਨ ਕਿਸੇ ਮੁਸਲਮਾਨ ਵੀਰ ਨੇ ਨਹੀਂ ਦਿੱਤੀ, ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ। ਕੜਾ ਜਿਹੜਾ ਕਿਸੇ ਈਸਾਈ ਵੀਰ ਨੇ ਨਹੀਂ ਦਿੱਤਾ, ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੈ। ਕੰਘਾ ਜਿਹੜਾ ਤੈਨੂੰ ਕਿਸੇ ਹਿੰਦੂ ਵੀਰ ਨੇ ਨਹੀਂ ਦਿੱਤਾ, ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੈ। ਪੰਜ ਕਕਾਰ ਜਿਹੜੇ ਗੁਰੂ ਸਾਹਿਬ ਹੱਥੀਂ ਦੇ ਕੇ ਗਏ, ਉਹਨਾਂ ਨਿਸ਼ਾਨੀਆਂ ਨਾਲ ਕਿਉਂ ਨਹੀਂ ਤੂੰ ਸਾਂਝ ਪਾਉਂਦਾ? ਉਹ ਕਿਉਂ ਨਹੀਂ ਤੂੰ ਪਾ ਲੈਂਦਾ? ਬਾਹਰੋਂ ਕੋਈ ਚੀਜ਼ ਚੱਕ ਲਿਆਵੇ ਜਿਹਦਾ ਇਤਿਹਾਸ ਵਿੱਚ ਵੀ ਕੋਈ ਜ਼ਿਕਰ ਨਾ ਹੋਵੇ, ਉਹਨੂੰ ਤੂੰ ਮੱਥੇ ਟੇਕ ਦਿੰਦਾ ਗੁਰੂ ਗੋਬਿੰਦ ਸਿੰਘ ਦੀ ਨਿਸ਼ਾਨੀ। ਜਿਹੜੇ ਪੰਜ ਕਕਾਰ ਗੁਰੂ ਗੋਬਿੰਦ ਸਿੰਘ ਹੱਥੀਂ ਦੇ ਕੇ ਗਏ, ਘੱਟੋ ਘੱਟ ਉਹਨਾਂ ਨੂੰ ਹੀ ਪਾ ਲੈ। ਜੇ ਏਡਾ ਹੀ ਤੇਰਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਹੈ ਤੇ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲਾ ਕਿਉਂ ਨਹੀਂ ਬਣ ਜਾਂਦਾ? ਉਹ ਤੇ ਨਿਸ਼ਾਨੀ ਗੁਰੂ ਦੇ ਦਿੱਤੀਆਂ ਨੇ ਨਾ ਸਾਨੂੰ। ਕਿਤੇ ਜੀ ਇਹ ਘੋੜਾ ਗੁਰੂ ਗੋਬਿੰਦ ਸਿੰਘ ਦਾ ਹਜੂਰ ਸਾਹਿਬ ਰੱਖੇ ਹੋਏ ਨੇ ਏਸੀ ਕਮਰਿਆਂ ਦੇ ਵਿੱਚ, ਵਧੀਆ ਉਹਨਾਂ ਦੀ ਖੁਰਾਕ, ਤੇ ਨਗਰ ਕੀਰਤਨ ਵਾਲੇ ਦਿਨ ਹੀ ਕੱਢਦੇ ਨੇ। ਹੁਣ ਏਸੀ ਵਿੱਚ ਪਲਣ ਵਾਲੇ ਘੋੜੇ ਜਦੋਂ ਨਗਰ ਕੀਰਤਨ 'ਚ ਸਾਰਾ ਦਿਨ ਤੋਰਿਆ ਜਾਂਦਾ ਨਾ, ਫਿਰ ਪਸੀਨਾ ਆਉਂਦਾ ਉਹਨਾਂ ਨੂੰ, ਥੱਕ ਜਾਂਦੇ ਨੇ। ਤੇ ਜਦੋਂ ਪਸੀਨਾ ਆਉਂਦਾ ਨਾ, ਤਾਂ ਫਿਰ ਸਾਡੇ ਬਾਬੇ ਆਖਦੇ ਨੇ, ਦੇਖੋ ਜੀ ਗੁਰੂ ਗੋਬਿੰਦ ਸਿੰਘ ਘੋੜੇ ਤੇ ਸਵਾਰ ਨੇ ਤਾਂ ਘੋੜੇ ਨੂੰ ਪਸੀਨਾ ਆ ਗਿਆ। ਸਾਰਾ ਸਾਲ ਏਸੀ 'ਚ ਰੱਖਿਆ ਹੁੰਦਾ ਇਹਨੂੰ। ਉਹ ਨਹੀਂ ਸਿੱਖਾ, ਘੱਟੋ ਘੱਟ ਸਮਝ, ਗੁਰੂ ਨੇ ਤੈਨੂੰ ਕਿਰਤੀ ਬਣਾਇਆ, ਗ੍ਰਸਤੀ ਬਣਾਇਆ, ਤੇ ਕਿਰਤੀ ਦਾ ਕੰਮ ਹੁੰਦਾ ਹੈ ਗੁਰਬਾਣੀ ਦੀ ਸਵੇਰੇ ਸ਼ਾਮ ਵਿਚਾਰ ਕਰਨੀ, ਬਾਣੀ ਪੜ੍ਹਨੀ, ਸਾਰਾ ਦਿਨ ਕੰਮ ਕਾਰ ਕਰਨਾ। ਤੂੰ ਵਿਹਲੜ ਨਹੀਂ ਹੈ ਹੱਥ MAALA ਫੜ ਕੇ ਬਹਿ ਜਾਏ। ਪੁੱਛਿਆ ਫਿਰ MAALA? ਕਹਿਣ ਲੱਗੇ ਆ ਦੱਸਾਂ, ਜੇ MAALA ਫੜਨੀ ਹੋਵੇ ਨਾ, ਦਿਖਾਵੇ ਦੀਆਂ MAALA ਛੱਡ ਦੇਈਂ, ਦਿਖਾਵੇ ਦੇ ਜਨੇਊ ਛੱਡ ਦੇਈਂ, ਦਿਖਾਵੇ ਦੇ ਕਮੰਡਲ ਛੱਡ ਦੇਈਂ, ਦਿਖਾਵੇ ਦੇ ਤਿਲਕ ਛੱਡ ਦੇਈਂ। ਕੋਈ ਦਿਖਾਵੇ ਦਾ ਧਾਰਮਿਕ ਚਿੰਨ੍ਹ ਗੁਰੂ ਨੇ ਨਹੀਂ ਦਿੱਤਾ। ਜਿਹੜੇ ਪੰਜ ਕਕਾਰ ਨੇ, ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਲੋੜੀਂਦੇ ਨੇ, ਇਹ ਦਿਖਾਵੇ ਦੇ ਚਿੰਨ੍ਹ ਨਹੀਂ ਹੈ ਸਾਡੇ ਪੰਜ ਕਕਾਰ।
ਆਉਣ ਵਾਲੇ ਦਿਨਾਂ 'ਚ ਕਕਾਰਾਂ ਦੀ ਵੀ ਮੈਂ ਵਿਚਾਰ ਕਰਾਂਗਾ। ਇਹ ਦਿਖਾਵੇ ਵਾਸਤੇ ਨਹੀਂ, ਇਹਨਾਂ ਦਾ ਕੋਈ ਮਕਸਦ ਹੈ ਸਾਡੀ ਜ਼ਿੰਦਗੀ 'ਚ। ਪਰ ਦਿਖਾਵੇ ਵਾਲੀ ਜਦੋਂ ਗੱਲ ਕੀਤੀ, ਕਹਿਣ ਲੱਗੇ ਉਹ ਸਿੱਖਾ ਆ ਤੈਨੂੰ ਮਾਲਾ ਦੇਵਾਂ। ਕਿਹੜੀ ਮਾਲਾ? ਭਗਤ ਕਬੀਰ ਦੇ ਬਚਨ, ਕੰਠੇ ਮਾਲਾ ਜਿਹਵਾ ਰਾਮ। ਜਦੋਂ ਜ਼ਬਾਨ ਤੋਂ ਤੂੰ ਰਾਮ ਕਹਿ ਲੈਂਦਾ ਨਾ, ਤੇਰੇ ਗਲੇ 'ਚ ਉਹ ਮਾਲਾ ਆ ਜਾਂਦੀ ਜਿਹੜੀ ਗੁਵਾਚ ਨਹੀਂ ਸਕਦੀ, ਜਿਹੜੀ ਕੋਈ ਖੋਹ ਨਹੀਂ ਸਕਦਾ। ਮੰਨ ਲਓ ਤੂੰ ਗਲੇ 'ਚ ਮਾਲਾ ਪਾ ਲਈ, ਤੂੰ ਜ਼ਬਾਨ ਤੋਂ ਰਾਮ ਕਹਿ ਕੇ ਦੇਖ, ਤੇਰੇ ਗਲੇ 'ਚੋਂ ਰਾਮ ਦੀ ਆਵਾਜ਼ ਨਿਕਲੇ, ਤੇਰੇ ਗਲੇ 'ਚ ਮਾਲਾ ਪੱਕੀ ਫਿੱਟ ਹੋ ਜਾਏ। ਕੰਠੇ ਮਾਲਾ ਜਿਹਵਾ ਰਾਮ, ਤੈਨੂੰ ਮਾਲਾ ਦਵਾਂ। ਕਬੀਰ ਮੇਰੀ ਸਿਮਰਨੀ। ਕਿਹੜੀ ਸਿਮਰਨੀ ਤੁਹਾਡੀ ਭਗਤ ਕਬੀਰ ਜੀ? ਕਹਿਣ ਲੱਗੇ ਮੈਂ ਜ਼ਬਾਨ ਤੋਂ ਜਦੋਂ ਰਾਮ ਕਹਿੰਦਾ ਨਾ, ਮੇਰੀ ਸਿਮਰਨੀ ਹੋ ਜਾਂਦੀ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਜਦੋਂ ਮੈਂ ਜ਼ਬਾਨ ਤੋਂ ਰਾਮ ਕਹਿੰਦਾ ਵਾਂ, ਮੇਰੀ ਸਿਮਰਨੀ ਮੇਰੇ ਗਲੇ 'ਚ ਹੀ ਫਿੱਟ ਹੋ ਜਾਂਦੀ, ਮੇਰੀ ਜ਼ਬਾਨ ਤੇ ਆ ਜਾਂਦੀ ਹੈ। ਕਿਹੜੀ ਮਾਲਾ ਹੋਵੇ? ਪੜੋ ਗੁਰਬਾਣੀ ਦੇ ਵਚਨ। ਕਹਿਣ ਲੱਗੇ ਮੇਰੀ ਜ਼ਿੰਦਗੀ ਦੇ ਵਿੱਚ ਮੇਰੀ ਮਾਲਾ ਜਿਹੜੀ ਹੈ ਨਾ, ਰੱਬ ਦੀ ਯਾਦ ਦੋ ਅੱਖਰ ਨੇ, ਹਰ ਹਰ ਅੱਖਰ ਇਹ ਦੋਏ ਮਾਲਾ, ਜਪਤ ਜਪਤ ਭਏ ਦੀਨ ਦਿਆਲਾ। ਮੈਂ ਹਰੀ ਹਰੀ ਕਹਿਣਾ, ਮੇਰੀ ਮਾਲਾ ਮੇਰੀ ਜ਼ਿੰਦਗੀ 'ਚ ਵਸ ਜਾਂਦੀ ਹੈ। ਕਰੋ ਬੇਨਤੀ ਸਤਿਗੁਰ ਆਪਣੀ, ਕਰ ਕਿਰਪਾ ਰਾਖੋ ਸ਼ਰਨਾਈ, ਮੋਕੋ ਦੇਹੋ ਹਰੇ ਹਰ ਜਪਨੀ। ਐ ਮੇਰੇ ਸਤਿਗੁਰੂ ਮੈਨੂੰ ਹਰੀ ਦੀ ਯਾਦ ਦੇ ਦੇਵੇ, ਇਹੀ ਮੇਰੇ ਲਈ ਜਪਨੀ ਹੈ, ਇਹੀ ਮੇਰੇ ਲਈ ਮਾਲਾ ਹੈ। ਤੇ ਆਹ ਜਿਹੜੀ ਮਾਲਾ ਹੈ ਨਾ, ਇਹ ਨਾਲ ਜਾਂਦੀ ਹੈ, ਦੁਨੀਆ 'ਚ ਨਹੀਂ ਰਹਿ ਜਾਂਦੀ। ਹਰ ਮਾਲਾ ਔਰ ਅੰਤਰ ਧਾਰੇ, ਜਨਮ ਮਰਨ ਕਾ ਦੂਖ ਨਿਵਾਰੇ। ਮੈਂ ਇਸ ਹਰੀ ਨਾਮ ਰੂਪੀ ਮਾਲਾ ਨੂੰ ਹਿਰਦੇ 'ਚ ਵਸਾ ਲਿਆ। ਹਿਰਦੈ ਸੰਭਾਲੇ ਮੁਖ ਹਰ ਹਰ ਬੋਲੇ, ਸੋ ਜਨ ਇਹ ਤੁਤ ਕਤੈ ਨਾ ਡੋਲੇ। ਮੈਂ ਜਦੋਂ ਨਾਮ ਰੂਪੀ ਮਾਲਾ ਨੂੰ ਹਿਰਦੇ 'ਚ ਸੰਭਾਲ ਲਿਆ ਨਾ, ਮੈਂ ਕਦੀ ਡੋਲਦਾ ਨਹੀਂ ਆ ਜ਼ਿੰਦਗੀ ਦੇ ਵਿੱਚ। ਕਹੋ ਨਾਨਕ ਜੋ ਰਾਚੈ ਨਾਏ, ਹਰ ਮਾਲਾ ਤਾਕੈ ਸੰਗ ਜਾਏ। ਜਦੋਂ ਮੈਂ ਨਾਮ ਵਿੱਚ ਜੁੜ ਜਾਂਦਾ ਨਾ, ਤੇ ਨਾਮ ਰੂਪੀ ਮਾਲਾ ਮੇਰੇ ਨਾਲ ਨਿਭਦੀ ਹੈ, ਮੇਰੇ ਤੋਂ ਵੱਖ ਨਹੀਂ ਹੁੰਦੀ। ਉਹ ਸਿੱਖਾ ਰੱਬ ਨੇ ਦੋ ਹੱਥ ਦਿੱਤੇ ਨੇ, ਇਹਨਾਂ ਹੱਥਾਂ ਨਾਲ ਚੰਗੇ ਕਰਮ ਕਰਨੀ, ਇਹ ਚੰਗੇ ਕਰਮ ਤੇਰੇ ਲਈ ਮਾਲਾ ਹੋ ਜਾਣਗੇ। ਤੂੰ ਵਿਹਲੇ ਬਣ ਕੇ ਮਾਲਾ ਘੁਮਾਉਣ ਦੇ ਚੱਕਰਾਂ 'ਚ ਨਾ ਪਈ। ਹੱਥਾਂ ਨਾਲ ਜਦੋਂ ਚੰਗੇ ਕਰਮ ਕਰੇਗਾ, ਗਰੀਬ ਦੀ ਸੇਵਾ ਕਰੇਗਾ, ਪਿਆਸੇ ਨੂੰ ਪਾਣੀ ਪਿਲਾਏਗਾ, ਭੁੱਖੇ ਨੂੰ ਰੋਟੀ ਖਵਾ ਦੇਗਾ, ਕਿਸੇ ਜ਼ਖਮੀ ਦੀ ਮਲਮ ਪੱਟੀ ਕਰ ਦੇਗਾ, ਕਿਸੇ ਰੋਂਦੇ ਦੇ ਅੱਥਰੂਆਂ ਨੂੰ ਪੂੰਝ ਦੇਗਾ, ਇਹਨਾਂ ਹੱਥਾਂ ਨਾਲ ਕਿਸੇ ਦੀ ਮਦਦ ਕਰ ਦੇਗਾ, ਸਮਝ ਲਈ ਤੂੰ ਮਾਲਾ ਫੇਰ ਲਈ। ਇਹ ਹੈ ਸਾਲ ਗ੍ਰਾਮ ਦੀਪ ਪੂਜ ਮਨਾਵੋ ਸੁਕ੍ਰਿਤ ਤੁਲਸੀ ਮਾਲਾ। ਸੁਕ੍ਰਿਤ ਮੈਨੇ ਚੰਗੀ ਕਿਰਤ ਕਰੀ ਹੱਥਾਂ ਨਾਲ, ਆਹ ਤੇਰੇ ਲਈ ਮਾਲਾ ਹੋ ਗਈ। ਸੁਕ੍ਰਿਤ ਕਰਨੀ ਸਾਰ ਜਪ ਮਾਲੀ, ਚੰਗੀ ਕਿਰਤ ਕਰੀ, ਇਹ ਤੇਰੇ ਲਈ ਸਾਰ ਮੈਨੇ ਸ੍ਰੇਸ਼ਟ ਮਾਲਾ ਹੈ। ਸੁਕ੍ਰਿਤ ਕਰਨੀ ਸਾਰ ਜਪ ਮਾਲੀ, ਹਿਰਦੈ ਫੇਰ ਚੱਲੈ ਤੁਧ ਨਾਲੀ। ਹਿਰਦੇ ਚ ਰੱਬ ਦੀ ਯਾਦ ਦੀ ਮਾਲਾ ਫੇਰੀ, ਇਹ ਮਾਲਾ ਤੇਰੇ ਨਾਲ ਜਾਏਗੀ। ਤੂੰ ਕਿਰਤੀ ਹੋਵੇਂ, ਹੱਥਾਂ ਦੇ ਨਾਲ ਕਿਰਤ ਕਰੇ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਹੱਥਾਂ ਪੈਰਾਂ ਨਾਲ ਕੰਮ ਕਰ ਕਰੇ, ਤੇਰਾ ਚਿੱਤ ਰੱਬ ਦੀ ਯਾਦ ਵਿੱਚ ਜੁੜਿਆ ਹੋਵੇ।
ਬਠਿੰਡੇ ਰਹਿਣ ਵਾਲਾ ਇੱਕ ਗੁਰੂ ਨਾਨਕ ਦਾ ਸਿੱਖ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਦਾ, ਭਾਈ ਜੱਲਣ। ਬੜਾ ਪ੍ਰਚਾਰਕ ਸਿੱਖ ਸੀ ਆਪਣੇ ਇਲਾਕੇ ਦੇ ਵਿੱਚ। ਤੇ ਇਹਦੇ ਪਿੰਡ ਦੇ ਵਿੱਚ ਕੁਝ ਰੰਗ ਬਰੰਗੇ ਸਾਧ ਆ ਕੇ ਇਹਨਾਂ ਨੇ ਡੇਰਾ ਲਾ ਲਿਆ। ਪਿੰਡ ਦੇ ਬਾਹਰ-ਬਾਹਰ ਬਹਿ ਗਏ, ਹੱਥ ਮਾਲਾ ਫੜ ਲਈਆਂ, ਮਾਲਾ ਘੁਮਾਉਣ ਲੱਗ ਪਏ। ਸਵੇਰ ਹੋਈ, ਲੋਕਾਂ ਨੇ ਦੇਖਿਆ ਵੀ ਸਾਧ ਆ ਕੇ ਬੈਠੇ ਨੇ। ਉਹਨਾਂ ਲੋਕਾਂ ਨੇ ਆ ਕੇ ਭੇਟਾਵਾਂ ਚੜਾਉਣੀਆਂ ਸ਼ੁਰੂ ਕਰ ਦਿੱਤੀਆਂ, ਮੱਥਾ ਟੇਕਣ ਲੱਗ ਪਏ। ਕੋਈ ਖੀਰ ਮਾਲ ਪੂੜੇ ਲੈ ਕੇ ਆ ਰਿਹਾ, ਕੋਈ ਬਸਤਰ ਲੈ ਕੇ ਆ ਰਿਹਾ, ਕੋਈ ਫਲ ਭੇਟਾ ਕਰ ਰਿਹਾ। ਭਾਈ ਜੱਲਣ ਕਿਰਤੀ ਸਿੱਖ ਸੀ, ਜ਼ਿਮੀਂਦਾਰ ਸੀ ਉਹ। ਉਹਨੇ ਵੀ ਆਪਣਾ ਗੱਡਾ ਜੋੜਿਆ, ਖੇਤਾਂ ਵੱਲ ਜਾਂਦਿਆਂ ਰਸਤੇ 'ਚ ਦੇਖਿਆ ਵੀ ਆਹ ਬੜਾ ਕੁਝ ਚੱਲ ਰਿਹਾ, ਸਾਧ ਮਾਲਾ ਘੁਮਾ ਰਹੇ ਨੇ ਲੋਕ, ਗ੍ਰਸਤੀ ਲੋਕ ਇਹਨਾਂ ਨੂੰ ਮਾਇਆ ਚੜਾ ਰਹੇ ਨੇ। ਉਹਨੇ ਕੀ ਕੀਤਾ, ਉਹਨੇ ਆਪਣੇ ਗੱਡੇ ਦਾ ਇੱਕ ਪਹੀਆ ਲਾ ਲਿਆ। ਪਹੀਆ ਲਾ ਕੇ ਸਾਧਾਂ ਦੇ ਨਾਲ ਹੀ ਉੱਚੀ ਟਿੱਬੀ ਸੀ, ਟਿੱਬੀ ਦੇ ਉੱਪਰ ਖਿੱਚ ਕੇ ਲੈ ਗਿਆ। ਟਿੱਬੀ ਤੋਂ ਉਹਨੇ ਪਹੀਏ ਨੂੰ ਰੋੜਿਆ। ਜਦੋਂ ਪਹੀਆ ਰੁੜਦਾ ਰੁੜਦਾ ਸਾਧਾਂ ਦੇ ਨੇੜੇ ਆਇਆ ਨਾ, ਤੇ ਦੌੜ ਕੇ ਉਹਨੇ ਫਿਰ ਪਹੀਏ ਨੂੰ ਫੜ ਲਿਆ। ਫਿਰ ਉਹਨੇ ਗੱਡੇ ਦਾ ਪਹੀਆ ਫੜ ਕੇ ਫਿਰ ਖਿੱਚ ਕੇ ਉੱਚੀ ਟਿੱਬੀ ਤੇ ਲੈ ਕੇ ਗਿਆ। ਉੱਚੀ ਪਹਾੜੀ ਤੋਂ ਉਹਨੇ ਫਿਰ ਰੇੜਿਆ। ਫਿਰ ਰਿੜਦਾ ਰਿੜਦਾ ਪਹੀਆ ਸਾਧਾਂ ਦੇ ਨੇੜੇ ਆਇਆ, ਦੌੜ ਕੇ ਉਹਨੇ ਫਿਰ ਪਹੀਆ ਫੜ ਲਿਆ। ਪਿੰਡ ਦੇ ਨੌਜਵਾਨਾਂ ਨੇ ਵੀ ਦੇਖਿਆ, ਕਹਿਣ ਲੱਗੇ ਵੀ ਭਾਈ ਜੱਲਣ ਵੀ ਇਹ ਕੀ? ਭਾਈ ਜੱਲਣ ਨੇ ਉਹਨਾਂ ਨੂੰ ਵੀ ਸਮਝਾ ਦਿੱਤਾ ਵੀ ਤੁਸੀਂ ਵੀ ਆ ਜਾਓ। ਦੂਜਾ ਪਹੀਆ ਵੀ ਖੋਲ੍ਹ ਲਿਆ, ਨਾਲ ਨੌਜਵਾਨਾਂ ਨੇ ਵੀ ਸਾਥ ਦਿੱਤਾ। ਪਹੀਏ ਨੂੰ ਟਿੱਬੀ ਦੇ ਉੱਪਰ ਰੋੜਨਾ ਸ਼ੁਰੂ ਕਰ ਦਿੱਤਾ ਉਹਨਾਂ ਨੌਜਵਾਨਾਂ ਨੇ, ਭਾਈ ਜੱਲਣ ਨੇ। ਤੇ ਸਾਧਾਂ ਦੇ ਨੇੜੇ ਜਦੋਂ ਪਹੀਏ ਜਦੋਂ ਜਾਂਦੇ, ਉਹਨਾਂ ਨੇ ਜਾ ਕੇ ਫੜ ਲੈਣਾ। ਕੁਝ ਮਿੰਟ ਤੇ ਦੇਖਿਆ, ਸਾਧਾਂ ਨੇ ਦੇਖ ਕੇ ਆਖਦੇ ਨੇ, ਉਹ ਭਾਈ ਕਿਉਂ ਸਾਡੀ ਭਗਤੀ 'ਚ ਵਿਘਨ ਪਾ ਰਹੇ ਹੈ, ਕਿਉਂ ਸਾਡੀ ਸਮਾਧੀ ਤੋੜਦਾ ਪਿਆ, ਕੀ ਕਰ ਰਹੇ ਆ ਤਮਾਸ਼ਾ, ਕਿਸੇ ਹੋਰ ਜਾ ਕੇ ਕਰ ਤੂੰ। ਭਾਈ ਜੱਲਣ ਕਹਿਣ ਲੱਗੇ ਵੀ ਮਹਾਂਪੁਰਸ਼ੋ ਤੁਸੀਂ ਕੀ ਕਰ ਰਹੇ ਹੋ? ਕਹਿਣ ਲੱਗੇ ਅਸੀਂ ਤੇ ਮਾਲਾ ਫੇਰ ਰਹੇ ਹਾਂ, ਮਾਲਾ ਜਪ ਰਹੇ ਹਾਂ। ਭਾਈ ਜੱਲਣ ਕਹਿਣ ਲੱਗੇ ਵੀ ਅਸੀਂ ਵੀ ਮਾਲਾ ਜਪ ਰਹੇ ਹਾਂ। ਉਹ ਸਾਧ ਆਖਦੇ ਨੇ ਤੇਰੀ ਕਿਹੜੀ ਮਾਲਾ ਹੈ? ਕਹਿਣ ਲੱਗੇ ਦੇਖੋ ਬਾਬਾ ਜੀ, ਅਸੀਂ ਪਿੰਡਾਂ ਦੇ ਖੁੱਲੇ ਡੀਲ ਡੋਲ ਵਾਲੇ ਇਨਸਾਨ, ਖੁੱਲੇ ਡੁੱਲੇ ਸਾਡੇ ਹਿਰਦੇ, ਖੁੱਲੇ ਡੁੱਲੇ ਘਰ, ਖੁੱਲੇ ਡੁੱਲੇ ਸਾਡੇ ਕੰਮ, ਖੁੱਲੇ ਡੁੱਲੇ ਹੱਥ ਪੈਰ। ਆਹ ਛੋਟੀਆਂ ਛੋਟੀਆਂ ਮਾਲਾ ਸਾਡੇ ਹੱਥ 'ਚ ਨਹੀਂ ਆਉਂਦੀਆਂ, ਆਹ ਪਹੀਏ ਸਾਡੀ ਮਾਲਾ ਨੇ। ਛੋਟੀ ਮੋਟੀ ਮਾਲਾ ਤੇ ਸਾਡੇ ਹੱਥ 'ਚ ਨਹੀਂ ਆਉਂਦੀ, ਅਸੀਂ ਪਹੀਆ ਘੁਮਾਉਂਦੇ ਹਾਂ, ਇਹ ਸਾਡੀ ਮਾਲਾ ਹੈ। ਉਹ ਸਾਧ ਕਹਿਣ ਲੱਗੇ ਵੀ ਇਹ ਪਹੀਆ ਮਾਲਾ ਕਿਵੇਂ ਹੋ ਸਕਦਾ ਤੁਹਾਡੀ, ਐਡਾ ਘੋਰ ਅਨਰਥ ਘੋਰ ਪਾਪ ਧਰਮ ਦੇ ਨਾਂ ਤੇ ਪਹੀਆ ਕਿਵੇਂ ਮਾਲਾ ਹੋ ਸਕਦਾ ਹੈ? ਤੇ ਭਾਈ ਜੱਲਣ ਕਹਿਣ ਲੱਗੇ ਇਹ ਪਹੀਆ ਹੀ ਮਾਲਾ ਹੈ। ਤੁਸੀਂ ਇੱਥੇ ਵਿਹਲੇ ਬਹਿ ਕੇ ਮਾਲਾ ਘੁਮਾਉਂਦੇ ਹੋ, ਅਸੀਂ ਕਿਰਤ ਦੀ ਮਾਲਾ ਘੁਮਾਉਂਦੇ ਹਾਂ। ਅਸੀਂ ਰੋਜ਼ ਘਰਾਂ 'ਚੋਂ ਗੱਡੇ ਲੈ ਕੇ ਖੇਤਾਂ 'ਚ ਜਾਂਦੇ ਹਾਂ, ਸਾਡੇ ਗੱਡਿਆਂ ਦੀ ਪਹੀਆਂ ਦੀ ਮਾਲਾ ਘੁੰਮਦੀ ਕਿਰਤ ਦੀ। ਖੇਤਾਂ ਵਿੱਚ ਜਾਂਦੇ ਹਾਂ, ਉੱਥੇ ਜਾ ਕੇ ਸਾਡੀ ਖੂਹ ਦੀਆਂ ਟਿੰਡਾਂ ਦੀ ਮਾਲਾ ਘੁੰਮਦੀ ਹੈ। ਫਿਰ ਖੂਹ 'ਚੋਂ ਪਾਣੀ ਨਿਕਲਦਾ, ਫਸਲਾਂ ਨੂੰ ਪਾਣੀ ਮਿਲਦਾ।
ਪਸ਼ੂ ਪੰਛੀ ਪਾਣੀ ਪੀਂਦੇ ਨੇ, ਇਨਸਾਨ ਪਾਣੀ ਪੀਂਦੇ ਨੇ, ਸਾਡੀ ਕਿਰਤ ਦੀ ਮਾਲਾ ਘੁੰਮਦੀ ਹੈ। ਕਰ ਹਰਟ ਮਾਲ ਟਿੰਡ ਪਰੋਵੋ, ਇਹ ਹੈ ਸਾਡੀ ਮਾਲਾ। ਜੈਸੇ ਹਰਟ ਕੀ ਮਾਲਾ ਟਿੰਡ ਲਗਤ ਹੈ, ਇੱਕ ਸਖਨੀ ਹੋਰ ਫੇਰ ਭਰੀਅਤ ਹੈ। ਖੂਹ ਦੀਆਂ ਟਿੰਡਾਂ ਦੀ ਮਾਲਾ ਚੱਲਦੀ ਹੈ, ਪਾਣੀ ਨਿਕਲਦਾ ਹੈ, ਸਾਰੇ ਲੋਕ ਪੀਂਦੇ ਨੇ, ਫਸਲਾਂ ਨੂੰ ਪਾਣੀ ਮਿਲਦਾ ਹੈ, ਫਸਲਾਂ ਹੁੰਦੀਆਂ ਨੇ। ਸਾਡੀ ਇਹ ਕਿਰਤ ਦੀ ਮਾਲਾ ਚੱਲਣੀ ਬੰਦ ਹੋ ਜਾਏ ਨਾ, ਤੇ ਤੁਹਾਨੂੰ ਸਾਧਾਂ ਨੂੰ ਰੋਟੀ ਖਵਾਉਣ ਵਾਲਾ ਕੋਈ ਨਹੀਂ ਰਹੇਗਾ, ਤੁਸੀਂ ਭੁੱਖੇ ਮਰ ਜਾਓਗੇ। ਫਸਲਾਂ ਹੁੰਦੀਆਂ ਨੇ, ਅਨਾਜ ਹੁੰਦਾ ਤੇ ਲੋਕ ਅਨਾਜ ਖਾਂਦੇ ਨੇ, ਰਜਦੇ ਨੇ, ਭੋਜਨ ਕਰਦੇ ਨੇ, ਸਾਰੇ ਸੰਸਾਰ ਨੂੰ ਭੋਜਨ ਮਿਲਦਾ ਹੈ। ਜੇ ਸਾਡੀ ਕਿਰਤ ਦੀ ਮਾਲਾ ਚੱਲਣੀ ਬੰਦ ਹੋ ਜਾਏ, ਸਾਡੇ ਗੱਡੇ ਚੱਲਣੇ ਬੰਦ ਹੋ ਜਾਣ, ਸਾਡੀਆਂ ਖੂਹ ਦੀਆਂ ਟਿੰਡਾਂ ਚੱਲਣੀਆਂ ਬੰਦ ਹੋ ਜਾਣ, ਅਸੀਂ ਤੇ ਭੁੱਖੇ ਮਰਾਂਗੇ, ਤੁਸੀਂ ਵੀ ਭੁੱਖੇ ਮਰੋਗੇ। ਇਹ ਸਾਡੀ ਕਿਰਤ ਦੀ ਮਾਲਾ ਚੱਲਦੀ ਹੈ ਤੇ ਤੁਸੀਂ ਰਜਦੇ ਹੋ ਗ੍ਰਸਤੀਆਂ ਦੇ ਸਿਰ ਤੇ। ਸਾਡੀ ਤੇ ਆਹੀ ਮਾਲਾ ਹੈ, ਹੱਥਾਂ ਨਾਲ ਚੰਗੇ ਕੰਮ ਕਰਨੇ, ਦਸਾਂ ਨਹੁੰਆਂ ਦੀ ਕਿਰਤ ਕਰਨੀ ਤੇ ਹੱਥਾਂ ਨਾਲ ਗਰੀਬ ਲੋੜਵੰਦ ਦੀ ਮਦਦ ਕਰਨੀ। ਸਾਡੇ ਲਈ ਆਹ ਮਾਲਾ ਹੈ, ਅਸੀਂ ਹੱਥਾਂ ਨਾਲ ਕੰਮ ਕਾਰ ਕਰਦੇ ਹਾਂ, ਜ਼ਬਾਨ ਤੋਂ ਰੱਬ ਦੀ ਯਾਦ ਵਿੱਚ ਜੁੜਦੇ ਹਾਂ। ਨਾਮਾ ਕਹੇ ਤ੍ਰਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਉਹਨਾਂ ਸਾਧਾਂ ਨੇ ਦੇਖਿਆ ਵੀ ਇਹ ਗੁਰੂ ਨਾਨਕ ਦਾ ਸਿੱਖ ਹੈ, ਇਹਨੂੰ ਨਹੀਂ ਅਸੀਂ ਧੋਖਾ ਦੇ ਸਕਦੇ। ਉਹਨਾਂ ਨੇ ਫਟਾਫਟ ਆਪਣੀਆਂ ਸਮਾਧੀਆਂ ਜਿਹੀਆਂ ਇਕੱਠੀਆਂ ਕੀਤੀਆਂ, ਉੱਠ ਕੇ ਤੁਰਦੇ ਬਣੇ ਵੀ ਗੁਰੂ ਨਾਨਕ ਦਾ ਸਿੱਖ ਜਿਹੜਾ ਨਾ, ਇਹਨੂੰ ਨਹੀਂ ਅਸੀਂ ਭਰਮਾ ਸਕਦੇ। ਦੁਨੀਆ ਨੂੰ ਭਰਮਾਇਆ ਜਾ ਸਕਦਾ ਮਾਲਾ ਦਿਖਾ ਕੇ, ਪਰ ਸਿੱਖ ਗ੍ਰਸਤੀ ਹੈ, ਸਿੱਖ ਕਿਰਤੀ ਹੈ, ਸਿੱਖ ਨੂੰ ਭਰਮਾਣਾ ਸਾਡੇ ਵਾਸਤੇ ਰੋਗ ਨਹੀਂ ਹੈ। ਯਾਦ ਰੱਖਿਓ, ਭਗਤ ਕਬੀਰ ਨੇ ਹਿਰਦੇ 'ਚ ਰੱਬ ਦੀ ਯਾਦ ਨੂੰ ਮਾਲਾ ਕਿਹਾ, ਜ਼ਬਾਨ ਤੋਂ ਰਾਮ ਦੇ ਨਾਮ ਜਪਣ ਨੂੰ ਮਾਲਾ ਕਿਹਾ। ਕੰਠੇ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੂੰ ਸਲਾਮ। ਮੈਂ ਜ਼ਬਾਨ ਤੋਂ ਹਜ਼ਾਰਾਂ ਵਾਰ ਰੱਬ ਦਾ ਨਾਮ ਲੈ ਸਿਮਰ ਕੇ ਉਸ ਰੱਬ ਦੇ ਅੱਗੇ ਸਲਾਮ ਕਰਦਾ। ਕਹਿਤ ਕਬੀਰ ਰਾਮ ਗੁਣ ਗਾਵੋ, ਹੇ ਕਬੀਰ ਕਹਿ ਮੈਂ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਦਾ, ਆਹ ਮੇਰੀ ਮਾਲਾ ਹੈ। ਕਹਿਤ ਕਬੀਰ ਰਾਮ ਗੁਣ ਗਾਵੋ, ਹਿੰਦੂ ਤੁਰਕ ਦੋ ਸਮਝਾਵੋ। ਹਿੰਦੂ ਤੇ ਤੁਰਕ ਮੁਸਲਮਾਨ ਦੋਨਾਂ ਵੀਰਾਂ ਨੂੰ ਮੈਂ ਗੱਲ ਸਮਝਾ ਰਿਹਾ ਕਿ ਜ਼ਬਾਨ ਤੋਂ ਰੱਬ ਦਾ ਨਾਮ ਜਪੋ, ਹੱਥੀਂ ਚੰਗੇ ਕਰਮ ਕਰੋ, ਇਦੋਂ ਵੱਡੀ ਮਾਲਾ ਕੋਈ ਨਹੀਂ ਹੈ। ਜ਼ਬਾਨ ਦੇ ਵਿੱਚ ਜਪੇ ਹੋਏ ਪਰਮੇਸ਼ਰ ਦੇ ਨਾਮ ਰੂਪੀ ਮਾਲਾ ਨੇ ਸਦਾ ਹੀ ਨਾਲ ਨਿਭਣਾ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਨਾਮ, ਆਦਿ ਜੁਗਾਦਿ ਸਗਲ ਭਗਤ ਤਾਕੋ ਸੁਖ ਬਿਸਰਾਮ। ਸਤਿਗੁਰੂ ਕਿਰਪਾ ਕਰਨ ਅਸੀਂ ਗ੍ਰਸਤੀ ਕਿਰਤੀ ਸਿੱਖ ਇਹਨਾਂ ਗੱਲਾਂ ਨੂੰ ਸਮਝ ਸਕੀਏ। ਹੱਥਾਂ ਪੈਰਾਂ ਨਾਲ ਦਸਾਂ ਨਹੁੰਆਂ ਦੀ ਕਿਰਤ ਕਰਨੀ, ਗਰੀਬ ਲੋੜਵੰਦ ਦੀ ਮਦਦ ਕਰਨੀ, ਜ਼ਬਾਨ ਤੋਂ ਰੱਬੀ ਯਾਦ ਵਿੱਚ ਜੁੜਨਾ, ਸਾਡੇ ਲਈ ਇਦੋਂ ਵੱਡਾ ਧਰਮ ਕੋਈ ਨਹੀਂ ਹੈ।